ਹਾਂ। ਹਾਂਜੀ, ਇਸ ਤੋਂ ਮਗਰੋਂ ਹਰਗੁਣ ਵਰਸਸ ਮਨਮੀਤ। ਹਰ ਸ਼ੰਮੀ ਵੀਰ ਨੂੰ ਬੇਨਤੀ ਹੈ ਕਿ ਇੱਕ ਪੈਨ ਦੀ ਸੇਵਾ ਕੀਤੀ ਜਾਵੇ। ਮੇਰੇ ਕੋਲ ਪੈਨ ਜੋ ਹੈ ਉਧਰ ਵਾਲੀਬਾਲ ਦੇ ਰੈਫਰੀ ਸਾਹਿਬ ਲੈ ਚੁੱਕੇ ਨੇ, ਪੈਨਾਂ ਦੀ ਸ਼ਾਰਟੇਜ ਹੋ ਚੁੱਕੀ ਹੈ। ਹਾਂਜੀ, ਇਹਨਾਂ ਤੋਂ ਬਾਅਦ ਅਗਲਾ ਮੈਚ। ਸਾਡੇ ਵਿੱਚ ਪਹੁੰਚਣ ਲਈ ਹਾਰਦਿਕ ਸਵਾਗਤ, ਜੀ ਆਇਆਂ ਨੂੰ।
ਹਾਂਜੀ, ਇਸ ਸਮੇਂ ਕੁਰਾਲੀ ਦੇ ਵਾਰਡ ਨੰਬਰ ਛੇ ਦੇ ਵਿੱਚ ਖੜ੍ਹੇ ਹਾਂ, ਜਿੱਥੇ ਬੱਚਿਆਂ ਵੱਲੋਂ ਖੇਡਾਂ ਅ, ਜੋ ਵੱਡਾ ਉਪਰਾਲਾ ਹੈ ਵਾਰਡ ਨੰਬਰ ਦੇ ਅ, ਸਾਰੇ ਨੌਜਵਾਨਾਂ ਵੱਲੋਂ ਕੀਤਾ ਗਿਆ ਹੈ ਤੇ ਬੱਚਿਆਂ ਦੀਆਂ ਖੇਡਾਂ ਹੋ ਰਹੀਆਂ ਨੇ, ਕਿਉਂਕਿ ਅੱਜ ਕੱਲ੍ਹ ਜਿਹੜਾ ਰੁਝਾਨ ਹੈ ਸਾਡਾ ਬਹੁਤਾ ਜਿਹੜਾ ਹੋਇਆ ਹੋਇਆ ਫੋਨਾਂ ਦੇ ਵੱਲ, ਕਿਉਂਕਿ ਛੁੱਟੀਆਂ ਹੋਈਆਂ ਹੋਈਆਂ ਨੇ ਬੱਚਿਆਂ ਨੂੰ, ਤੇ ਇਸ ਰੁਝਾਨ ਨੂੰ ਬ੍ਰੇਕ ਕਰਨ ਵਾਸਤੇ ਔਰ ਬੱਚਿਆਂ ਨੂੰ ਖੇਡਾਂ ਵੱਲ ਪਾਉਣ ਵਾਸਤੇ ਨੌਜਵਾਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ। ਛੋਟੇ ਬੱਚਿਆਂ ਦੀਆਂ ਖੇਡਾਂ ਹੋ ਰਹੀਆਂ। ਸਾਡੇ ਨਾਲ ਪ੍ਰਬੰਧਕ ਮੌਜੂਦ ਨੇ। ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਵੀਰੇ, ਤੁਸੀਂ ਖੇਡਾਂ ਕਰਵਾ ਰਹੇ ਹੋ, ਇਹਦਾ ਪਰਪਸ ਕੀ ਹੈ?
ਭਾਜੀ, ਪਰਪਸ ਕੋਈ ਨਹੀਂ, ਮੈਂ ਆਲਰੇਡੀ ਫੁੱਟਬਾਲ ਕਲੱਬ ਦਾ ਪ੍ਰਧਾਨ ਵੀ ਕੁਰਾਲੀ ਰਿਹਾ, ਫੁੱਟਬਾਲ ਗਰਾਊਂਡ ਬਣਾਇਆ। ਰੀਸੈਂਟਲੀ ਅਸੀਂ ਗਵਰਨਮੈਂਟ ਦੀ ਸਰਕਾਰ ਵੱਲੋਂ ਜਿਹੜੀ ਵਿੰਗ ਹੁੰਦਾ ਫੁੱਟਬਾਲ ਦਾ, ਅੰਡਰ ਚੌਦਾਂ ਦਾ, ਸਤਾਰਾਂ ਦਾ, ਕੁਰਾਲੀ ਲੈ ਕੇ ਆਏ ਹਾਂ। ਦੋ ਕੋਚ ਅਸੀਂ ਸਪੈਸ਼ਲ ਅਪਾਇੰਟ ਕੀਤੇ ਆ ਕੁਰਾਲੀ, ਐਥਲੈਟਿਕਸ ਦਾ ਕੋਚ ਆ ਰਿਹਾ, ਫੁੱਟਬਾਲ ਦਾ ਕੋਚ ਆ ਰਿਹਾ। ਸੋ ਮੈਂ ਕਾਫੀ ਲੰਮੇ ਸਮੇਂ ਤੋਂ ਸਪੋਰਟਸ ਲਈ ਲੱਗਿਆ ਹੋਇਆ ਤੇ ਇਹ ਮੇਰਾ ਵਾਰਡ ਹੈ ਤੇ ਮੇਰਾ ਪਰਿਵਾਰ, ਮੇਰਾ ਘਰ ਹੈ ਇਹ। ਇੱਥੇ ਅਸੀਂ ਹਰ ਸਾਲ ਕੁਛ ਨਾ ਕੁਛ ਇਵੈਂਟ ਜ਼ਰੂਰ ਕਰਾਉਂਦੇ ਰਹਿੰਦੇ ਹਾਂ। ਤੇ ਇਸ ਵਾਰ ਇਹ ਰੌਕੀ ਜੀ ਨੇ ਪਹਿਲ ਕਦਮੀ ਕੀਤੀ ਤੇ ਮੇਰੇ ਨਾਲ ਵਿਚਾਰ ਸਾਂਝੇ ਕੀਤੇ ਕਿ ਬਾਈ ਜੀ, ਆਪਾਂ ਆਪਣੇ ਵਾਰਡ ਦੀਆਂ ਗੇਮਾਂ ਕਰਾਉਣਾ ਚਾਹੁੰਦੇ ਹਾਂ ਵੀ ਵਾਰਡ ਦੇ ਬੱਚੇ ਖੇਡਣ, ਛੋਟੇ ਗਰਾਸ ਰੂਟ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਮੌਕਾ ਮਿਲੇ, ਕਿਉਂਕਿ ਵੱਡੇ ਟੂਰਨਾਮੈਂਟ ਦੇ ਵਿੱਚ ਛੋਟੇ ਬੱਚਿਆਂ ਨੂੰ ਨਹੀਂ ਮੌਕਾ ਮਿਲਦਾ ਜਾਂ ਛੋਟੇ ਪਲੇਅਰਾਂ ਨੂੰ ਜਿਹੜੇ ਹਜੇ ਬਿਗਨਰ ਨੇ, ਜਿਨ੍ਹਾਂ ਨੇ ਸ਼ੁਰੂ ਕੀਤਾ ਹੈ, ਉਹਨਾਂ ਨੂੰ ਮੌਕਾ ਨਹੀਂ ਮਿਲਦਾ। ਸੋ ਇਦਾਂ ਦੇ ਪਲੇਟਫਾਰਮ ਤੇ ਹਰ ਬੱਚੇ ਨੂੰ ਮੌਕਾ ਮਿਲਦਾ ਮੌਕਾ ਮਿਲਦਾ ਉਹਨੂੰ ਚੇਟਕ ਲੱਗੇਗੀ, ਉਹ ਚੰਗੇ ਪਾਸੇ ਲੱਗੇਗਾ, ਸਪੋਰਟਸ ਵੱਲ ਉਹਦਾ ਧਿਆਨ ਜਾਵੇਗਾ। ਮੇਨ ਮੋਟਿਵ ਇਹੀ ਹੈ ਕਿ ਬੱਚਿਆਂ ਨੂੰ ਮੋਬਾਈਲ ਛੱਡੋ ਤੇ ਗੇਮਾਂ ਨਾਲ ਜੁੜੋ, ਕਿਉਂਕਿ ਸਾਡੇ ਬੱਚੇ ਮੈਂਟਲੀ ਤੇ ਫਿਜ਼ੀਕਲੀ ਜਿਹੜੇ ਉਹ ਵੀਕ ਹੋ ਰਹੇ ਨੇ, ਤੇ ਉਹਦੇ ਲਈ ਸਪੋਰਟਸ ਇੱਕ ਇਹੋ ਜਿਹਾ ਰਾਹ ਹੈ ਜਿਹੜਾ ਤੁਹਾਨੂੰ ਮੈਂਟਲੀ ਤੇ ਫਿਜ਼ੀਕਲੀ ਫਿਟ ਰੱਖ ਸਕਦਾ।
ਜੀ, ਜਿੱਥੇ ਤੁਸੀਂ ਬੱਚਿਆਂ ਦੀ ਗੱਲ ਕੀਤੀ ਹੈ, ਉੱਥੇ ਤੁਹਾਨੂੰ ਲੱਗਦਾ ਨਹੀਂ ਵੀ ਇਸ ਤਰ੍ਹਾਂ ਦੇ ਇਵੈਂਟ ਜਿਹੜੀ ਘਰਾਂ ਦੇ ਵਿੱਚ ਅ, ਮਹਿ- ਮਹਿਲਾਵਾਂ ਨੇ, ਤੀਵੀਆਂ ਨੇ, ਜਿਹੜੀਆਂ ਸ- ਰਸੋਈ ਤੇ ਬੈੱਡਰੂਮ ਤੱਕ ਦਾ ਹੀ ਸਫ਼ਰ ਤੈਅ ਕਰਦੀਆਂ ਨੇ, ਉਹਨਾਂ ਵਾਸਤੇ ਵੀ ਕੁਝ ਹੋਣਾ ਚਾਹੀਦਾ?
ਹਾਂ, ਉਹ ਇੱਕ as a event fun the fun ਦੇ ਲਈ ਆਪਾਂ ਕਰ ਸਕਦੇ ਹਾਂ, ਕਿਉਂਕਿ ਉਹ ਇਦਾਂ ਦਾ ਕਦੀ ਉਹਨਾਂ ਨੇ ਮਾਹੌਲ ਨਹੀਂ ਕਰਿਆ ਹੁੰਦਾ ਬੇਸਿਕਲੀ ਹਰ ਇੱਕ ਲੇਡੀਜ਼ ਨੇ। ਸੋ ਉਹਨਾਂ ਲਈ ਵੀ ਕੁਝ ਇਵੈਂਟਸ ਰੱਖੇ ਆ। ਕੱਲ ਫਨ ਗੇਮਸ ਵਗੈਰਾ ਹੋਣਗੀਆਂ। ਉਹ ਰੌਕੀ ਜੀ ਨੂੰ ਦੱਸ ਰਹੇ ਸੀ, ਕੱਲ ਆਪਾਂ ਕੁਝ ਫਨ ਗੇਮਸ ਰੱਖੀਆਂ ਨੇ, ਉਹਨਾਂ ਲਈ ਵੀ ਕੁਝ ਨਾ ਕੁਝ ਜ਼ਰੂਰ ਕੀਤਾ ਜਾਵੇਗਾ।
ਅੱਛਾ, ਇੱਕ ਹੋਰ ਗੱਲ, ਕਈ ਵਾਰ ਬੱਚੇ ਕਮਜ਼ੋਰ ਹੁੰਦੇ ਨੇ, ਕਿਉਂਕਿ ਥੋੜ੍ਹਾ ਸਮਾਂ ਪਹਿਲਾਂ, ਕਈ ਦੋ ਤਿੰਨ ਸਾਲ ਪਹਿਲਾਂ ਇੱਕ ਗੱਲ ਸਾਡੇ ਸ- ਧਿਆਨ ਵਿੱਚ ਆਈ ਹੈ, ਜਿਹੜੇ ਬੱਚੇ ਗੇਮਾਂ ਵੱਲ ਤਾਂ ਪੈ ਜਾਂਦੇ ਨੇ ਪਰ ਲੇਕਿਨ ਉਹ ਘਰੋਂ ਬਹੁਤ ਗਰੀਬ ਨੇ ਤੇ ਉਹਨਾਂ ਦਾ ਕੋਈ ਬਾਂਹ ਵੀ ਨਹੀਂ ਫੜਦਾ ਹੈਗਾ, ਕਿਉਂਕਿ ਪਹਿਲਾਂ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਇੱਕ ਪਰਿਵਾਰ ਸੀਗਾ, ਉਹ ਬਹੁਤ ਵੱਡੇ ਲੈਵਲ ਤੇ ਖੇਡ ਕੇ ਆਏ ਤੇ ਉਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ। ਇਵੈਂਟ ਤਾਂ ਕਰਾਉਂਦੇ ਨੇ ਪਰ ਮੁੜ ਕੇ ਜਿਹੜੀਆਂ ਫਾਊਂਡੇਸ਼ਨਾਂ ਨੇ ਜਾਂ ਕਲੱਬ ਨੇ, ਉਹ ਬੱਚਿਆਂ ਦੀ ਬਾਂਹ ਨਹੀਂ ਫੜਦੀ ਤੇ ਅੱਗੇ ਵੀ ਨਹੀਂ ਜਾ ਸਕਦੇ। ਉਹਨਾਂ ਦਾ ਉਹਨਾਂ ਵਾਸਤੇ ਤੁਸੀਂ ਕੀ ਕਰ ਰਹੇ ਹੋ?
ਉਹਦੇ ਲਈ ਮੈਂ ਨਾ ਪ੍ਰਤੱਖ ਗੱਲ ਕਰਦਾ, ਜੋ ਆਪਾਂ ਕਰਿਆ ਤੇ ਜੋ ਦਿਖ ਵੀ ਰਿਹਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਖਾਲਸਾ ਸਕੂਲ ਦੇ ਵਿੱਚ ਪੰਜਾਹ ਬੱਚੇ ਪੂਰੇ ਪੰਜਾਬ ਦੇ ਵਿੱਚੋਂ ਸਕਾਊਟ ਕਰਕੇ ਲੈ ਕੇ ਆਉਂਦੇ ਆ। ਉਹਨਾਂ ਦੀ ਪੜ੍ਹਾਈ ਫ੍ਰੀ ਆ, ਉਹਨਾਂ ਦਾ ਖਾਣਾ ਫ੍ਰੀ ਆ, ਉਹਨਾਂ ਦਾ ਰਹਿਣਾ ਫ੍ਰੀ ਆ। ਇਹ ਐਗਜ਼ਾਮਪਲ ਹੈ, ਕੁਰਾਲੀ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਫੁੱਟਬਾਲ ਦੇ ਲਈ, ਜਿੱਥੇ ਕਿ ਉਹਨਾਂ ਦੇ ਰਹਿਣ ਦੇ ਲਈ ਏਸੀ ਰੂਮ ਨੇ, ਏਸੀ ਰੂਮ ਨੇ, ਸਾਰੀ ਫੈਸਿਲਿਟੀ ਉਹਨਾਂ ਨੂੰ ਬਿਲਕੁਲ ਫਾਈਵ ਸਟਾਰ ਵਾਂਗ ਦਿੱਤੀ ਜਾ ਰਹੀ ਆ। ਤਿੰਨ ਟਾਈਮ ਦਾ ਖਾਣਾ, ਸਕੂਲਿੰਗ, ਆਉਣ ਜਾਣ ਲਈ ਬੱਸ ਕਿਰਾਇਆ, ਸਭ ਕੁਝ ਅਸੀਂ ਮੁਹੱਈਆ ਕਰਾ ਰਹੇ ਹਾਂ, ਜਿਹਦੇ ਵਿੱਚ ਪੰਜਾਬ ਸਰਕਾਰ ਦਾ ਬੜਾ ਯੋਗਦਾਨ।
ਪੰਜਾਬ ਸਰਕਾਰ ਦੀ ਤੁਸੀਂ ਗੱਲ ਕੀਤੀ ਹੈ, ਕਿਉਂਕਿ ਹੁਣ ਇਹ ਇਲੈਕਸ਼ਨ ਹੋਈ ਨੇ ਤੇ ਉਹਨਾਂ ਵਿੱਚ ਅ, ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ, ਤੇ ਅੱਗੇ ਤੁਹਾਨੂੰ ਲੱਗਦਾ ਵੀ ਅ, ਤੁਸੀਂ ਤਾਂ ਸ਼ੁਰੂ ਕਰਤਾ, ਕਿਉਂਕਿ ਅ, ਅ, ਰਾਜਨੀਤਿਕ ਗਲਿਆਰਿਆਂ ਦੇ ਵਿੱਚ ਗੱਲ ਚੱਲ ਰਹੀ ਹੈ ਕਿ ਇਹ ਬਸ ਡੇਢ ਸਾਲ ਦੀ ਹੈ, ਤੁਹਾਨੂੰ ਲੱਗਦਾ ਵੀ ਜੇ ਸਰਕਾਰ ਨਾ ਆਵੇ ਤੁਸੀਂ ਫਿਰ ਵੀ ਕੰਮ ਕਰਦੇ ਰਹੋਗੇ ਇਸ ਤਰ੍ਹਾਂ?
ਐਕਚੁਅਲ 'ਚ ਜਿਹੜੀ ਇਹ ਵਿੰਗ ਹੈ, ਇਹ ਵਿੰਗ ਗਵਰਨਮੈਂਟ ਵੱਲੋਂ ਹੁੰਦਾ, ਹਰ ਸਾਲ ਚੱਲਦਾ, ਸਰਕਾਰ ਕੋਈ ਵੀ ਆਵੇ ਉਹਦੇ ਨਾਲ ਕੋਈ ਤਾਲੁਕਾਤ ਨਹੀਂ। ਇੱਕ ਸਪੋਰਟਸ ਦਾ ਬਜਟ ਹੈ ਆਪਣਾ, ਉਸ ਬਜਟ ਦੇ ਵਿੱਚੋਂ ਹਰ ਸਾਲ ਇਹ ਵਿੰਗ ਚਲਾਇਆ ਜਾਂਦਾ। ਤੇ ਅਸੀਂ ਇਹ ਜਿਹੜਾ ਵਿੰਗ ਲਿਆ, ਇਹਦੇ ਵਿੱਚ ਅਸੀਂ ਜਿਹੜਾ ਰਹਿਣ ਦਾ ਉਹਨਾਂ ਦਾ ਪ੍ਰਬੰਧ ਹੈ ਉਹ ਸਾਡੇ ਵੱਲੋਂ ਕੀਤਾ ਜਾਂਦਾ, ਖਾਣੇ ਦਾ ਤਾਂ ਕੋਚਿੰਗ ਦਾ ਕੰਮ ਹੈ ਜਿਹੜਾ ਉਹ ਸਰਕਾਰ ਵੱਲੋਂ ਕੀਤਾ ਜਾਂਦਾ, ਇਕਵਿਪਮੈਂਟਸ, ਡਰੈਸ ਅਪ ਉਹ ਸਾਡੇ ਵੱਲੋਂ ਕੀਤੀਆਂ ਜਾਂਦੀਆਂ ਨੇ, ਤੇ ਉਹਨਾਂ ਨੂੰ ਸਿਕਿਉਰਿਟੀ ਪਰਪਸ ਜੋ ਚਾਹੀਦਾ ਉਹ ਅਸੀਂ ਦਿੰਦੇ ਹਾਂ। ਸਟੱਡੀ ਸਾਡੇ ਵੱਲੋਂ ਆ, ਕਿਉਂਕਿ ਕੁਝ ਚੀਜ਼ਾਂ ਸਰਕਾਰ ਪੇ ਕਰਦੀ, ਕੁਝ ਅਸੀਂ ਪੇ ਕਰਨੀਆਂ। ਅਸੀਂ ਆਲਰੇਡੀ ਇਹ ਇਨਸੈਂਟਿਵ ਤਾਂ ਹੀ ਲਿਆ ਕਿ ਆਪਾਂ ਇਹਨੂੰ ਕੈਰੀ ਔਨ, ਕੈਰੀ ਫਾਰਵਰਡ ਕਰਨਾ ਹੈ ਲੰਬੇ। ਅਗਰ ਤੁਸੀਂ ਚਾਹੁੰਦੇ ਹੋ ਕਿ ਫੁੱਟਬਾਲ ਦੇ ਵਿੱਚ ਜਾਂ ਸਪੋਰਟਸ ਦੇ ਵਿੱਚ ਕੋਈ ਤਬਦੀਲੀ ਆਵੇ, ਕੋਈ ਲੈਵਲ ਅਪ ਦੀ ਗੱਲ ਹੋਵੇ, ਤਾਂ ਇਸ ਤਰ੍ਹਾਂ ਦੇ ਉਪਰਾਲੇ ਆਪਾਂ ਨੂੰ ਕਰਨੇ ਪੈਣੇ।
ਅ, ਨਸ਼ਾ ਵੀ ਇੱਕ ਅ, ਵੱਡਾ ਕਾਰਨ ਹੈ, ਕਿਉਂਕਿ ਬੱਚਿਆਂ ਦੇ ਵਿੱਚ ਰੁਝਾਨ ਨਸ਼ੇ ਦਾ ਹੀ ਵੱਧ ਰਿਹਾ ਹੈ। ਉਹਦੇ ਉਹਦੇ ਵਾਸਤੇ ਤੁਸੀਂ ਅੱਗੇ ਵੀ ਇਸ ਤਰ੍ਹਾਂ ਦੇ, ਕਿਉਂਕਿ ਇੱਕ ਇੱਕ ਇਹ ਤਾਂ ਇਹ ਪੰਦਰਾਂ ਦਿਨ ਦੀ ਗੱਲਬਾਤ ਹੈ, ਉਹ ਤੋਂ ਬਾਅਦ ਪੂਰਾ ਸਾਲ ਵੀ ਬੱਚੇ ਕੀ ਕਰਨਗੇ?
ਦੇਖੋ, ਜਿਹੜੀ ਕਿ ਨਸ਼ਿਆਂ ਦੀ ਗੱਲ ਹੈ, ਬਿਲਕੁਲ ਤੁਹਾਡੀ ਜਾਇਜ਼ ਗੱਲ ਹੈ। ਇਸ ਸਮੇਂ ਸਾਡੇ ਸਮਾਜ ਦੀ ਇੱਕ ਬੜੀ ਪੇਨਫੁਲ ਸਿਚੁਏਸ਼ਨ ਹੈ ਇਸ ਇਸ ਅਕੋਰਡਿੰਗ, ਬਟ ਇਹਨੂੰ ਅਗਰ ਤੁਸੀਂ ਠੱਲ ਪਾ ਸਕਦੇ ਹੋ, ਦੋ ਹੀ ਚੀਜ਼ਾਂ ਨੇ। ਪਹਿਲੇ ਤਾਂ ਮਾਂ-ਬਾਪ ਨੂੰ ਅਵੇਅਰ ਹੋਣਾ ਪਊਗਾ ਤੇ ਦੂਜਾ ਸਾਨੂੰ ਵੱਧ ਤੋਂ ਵੱਧ ਸਪੋਰਟਸ ਨਾਲ ਬੱਚੇ ਨੂੰ ਜੋੜਨਾ ਪਊਗਾ। ਅਗਰ ਬੱਚੇ ਸਪੋਰਟਸ ਦਾ ਮਾਹੌਲ ਦੇਖਣਗੇ, ਹੁਣ ਦੇਖੋ ਕਿੰਨੇ ਬੱਚੇ ਬੈਠੇ ਇਸ ਤੋਂ ਲਗਭਗ ਸੌ ਡੇਢ ਸੌ ਬੱਚਾ ਬੈਠਾ, ਉਹ ਦੇਖ ਰਿਹਾ ਵੀ ਕੀ ਹੋ ਰਿਹਾ। ਉਹਨਾਂ ਫਸਟ ਟਾਈਮ ਇਹ ਚੀਜ਼ਾਂ ਦੇਖੀਆਂ ਨੇ। ਜੋ ਬੱਚਾ ਦੇਖੇਗਾ ਉਹ ਸਿੱਖਦਾ। ਤੁਸੀਂ ਹੁਣ ਨਵੀਂ ਚੀਜ਼ ਦੇਖੀ ਹੋਣੀ ਆ, ਸਕੂਲਾਂ ਦੇ ਕੰਧਾਂ ਦੇ ਉੱਤੇ ਲਿਖਣ ਲੱਗ ਪਏ ਆ, ਉਹ ਲਿਖਣ ਦਾ ਰੀਜ਼ਨ ਕੀ ਆ? ਵੀ ਬੱਚਾ ਦੇਖ ਕੇ ਕੈਚ ਕਰਦਾ, ਸਿੱਖਦਾ। ਉਹ ਤੇ ਚੰਗੀਆਂ ਗੱਲਾਂ ਵੀ ਲਿਖੀਆਂ ਹੁੰਦੀਆਂ, ਕੁਐਸਚਨਸ ਵੀ ਲਿਖੇ ਹੁੰਦੇ, ਆਨਸਰ ਵੀ ਲਿਖੇ ਹੁੰਦੇ ਆ, ਛੋਟੇ ਛੋਟੇ ਟਿਕਸ ਲਿਖੇ ਹੁੰਦੇ ਆ। ਉਹ ਗੱਲ ਕੀ ਆ, ਦੇਖੂਗਾ ਤੇ ਸਿੱਖੇਗਾ। ਜੇ ਬੱਚਿਆਂ ਨੂੰ ਆਪਾਂ ਮਾਹੌਲ ਦੇਵਾਂਗੇ, ਗਰਾਊਂਡ ਦਿਖਾਵਾਂਗੇ, ਗਰਾਊਂਡਾਂ 'ਚ ਲੈ ਕੇ ਜਾਵਾਂਗੇ, ਥੋੜ੍ਹੀ ਡਿਊਟੀ ਮਾਂ-ਬਾਪ ਦੀ ਵੀ ਬਣਦੀ ਆ, ਕਿਉਂਕਿ ਦੇਖੋ ਘਰੇ ਕਿਸੇ ਦੇ ਬੱਚੇ ਨੂੰ ਕੋਈ ਨਸ਼ਾ ਦੇਣ ਨਹੀਂ ਆਉਂਦਾ। ਥੋੜ੍ਹੀ ਡਿਊਟੀ ਮਾਂ-ਬਾਪ ਦੀ ਵੀ ਬਣਦੀ ਆ। ਸਰਕਾਰ ਵੀ ਆਪਣੀ ਡਿਊਟੀ ਨਿਭਾ ਰਹੀ ਹੈ ਇਸ ਸਮੇਂ। ਸਰਕਾਰ, ਇਹ ਪਹਿਲੀ ਸਰਕਾਰ ਹੈ ਪੰਜਾਬ ਦੀ ਜਿਹਨੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਕਾਰਵਾਈ ਕੀਤੀ ਆ। ਕਿੰਨੇ ਹੀ ਸਰਕਾਰੀ ਮੁਲਾਜ਼ਮ, ਕਿੰਨੇ ਅਫਸਰ, ਪੁਲਿਸ ਵਾਲੇ ਵੀ ਤੁਸੀਂ ਦੇਖੇ ਹੋਣੇ ਆ ਜਿਨ੍ਹਾਂ ਤੇ ਐਕਸ਼ਨ ਲਏ ਗਏ ਨੇ, ਡੀਸੀ ਤੱਕ ਤੇ ਐਕਸ਼ਨ ਲਿਆ ਗਿਆ। ਇਹ ਪਹਿਲੀ ਸਰਕਾਰ ਹੈ ਇਸ ਤਰ੍ਹਾਂ ਦੀ। ਇਦਾਂ ਦੀ ਸਰਕਾਰ ਦੀ ਵੀ ਸਮੇਂ ਨੂੰ ਲੋੜ ਹੈ ਜੋ ਨਸ਼ੇ ਨੂੰ ਠੱਲ ਪਾ ਸਕੇ।
ਕੀ ਕਹਿਣਾ ਚਾਹੋਗੇ?
ਦੇਖੋ, ਇਹ ਵਾਰਡ ਨੰਬਰ ਛੇ ਦੇ ਵਿੱਚ ਜੋ ਟੂਰਨਾਮੈਂਟ ਹੋ ਰਿਹਾ ਹੈ, ਇਸ ਦਾ ਮੈਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿਉਂਕਿ ਮੇਰਾ ਰੌਕੀ ਵੀਰ ਹੈ, ਉਸ ਦੇ ਬਹੁਤ ਵੱਡਾ ਉਪਰਾਲਾ ਇਹ ਜੋ ਇੱਦਾਂ ਦੇ ਪ੍ਰੋਗਰਾਮ ਹੋ ਰਹੇ ਹੈ, ਕਰਾਉਣੇ ਚਾਹੀਦੇ ਹੈ।
ਰਾਜਵੀਰ ਸਿੰਘ ਬੱਬੂ ਵਰਸਿਸ ਰਾਜਵੀਰ ਸਿੰਘ, ਅਗਲਾ ਮੈਚ ਬੈਡਮਿੰਟਨ ਦਾ। ਤੇ ਇੱਧਰ ਹੈ ਸੀਨੀਅਰ ਸ਼ੱਕੀ ਕਲੱਬ ਵਰਸਸ ਕੁਰਾਲੀ ਕਲੱਬ ਬੀ ਵਾਲੀਬਾਲ ਦਾ। ਤੇ ਸਾਡੇ ਰੁਪਿੰਦਰ ਸਿੰਘ ਲੱਕੀ ਵੱਲੋਂ ਬਹੁਤ ਸੋਹਣਾ ਮਾਣ ਦਿੱਤਾ ਗਿਆ ਹੈ, ਧੰਨਵਾਦ ਵੀਰ ਦਾ।
ਔਰ ਮੈਂ ਤਾਂ ਹੋਰ ਵੀ ਸ਼ਹਿਰ ਵਾਸੀਆਂ ਨੂੰ ਵੀ ਕਹੂੰਗਾ ਕਿ ਇੱਦਾਂ ਦੇ ਪ੍ਰੋਗਰਾਮ ਕਰਾਉਣ ਦੇ ਲਈ ਰੌਕੀ ਦੇ ਵਰਗੇ ਬੰਦਿਆਂ ਦਾ ਸਾਥ ਦਿਓ ਤਾਂ ਕਿ ਇੱਦਾਂ ਦੇ ਪ੍ਰੋਗਰਾਮ ਬਹੁਤ ਵਧੀਆ ਹੋ ਸਕਣ।
ਹਾਂਜੀ, ਠੀਕ ਹੈ, ਠੀਕ, ਓਕੇ।
ਕਿਉਂਕਿ ਜੋ ਗੇਮਾਂ ਹੈ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹੁੰਦਾ ਕਿ ਜੋ ਵਾਰਡ ਨੰਬਰ ਛੇ ਦਾ ਇਹ ਗਰਾਊਂਡ ਹੈ, ਇਸ ਦੇ ਵਿੱਚ ਤੇਈ, ਚੌਵੀ, ਪੱਚੀ ਔਰ ਛੱਬੀ ਤਰੀਕ ਤੱਕ ਦਾ ਜੋ ਪ੍ਰੋਗਰਾਮ ਚੱਲ ਰਿਹਾ ਗੇਮਾਂ ਦਾ, ਇਸ ਦੇ ਵਿੱਚ ਬੈਡਮਿੰਟਨ, ਹੈਂਡਬਾਲ ਔਰ ਰੱਸਾ ਖਿੱਚਣਾ, ਇਹ ਤਿੰਨੋਂ ਗੇਮਾਂ ਬਹੁਤ ਜਾਨ ਵਾਲੀਆਂ ਗੇਮਾਂ ਹੈ। ਔਰ ਵਾਲੀਬਾਲ, ਵਾਲੀਬਾਲ ਦੇ ਵਿੱਚ ਵੀ ਜਾਨ ਲੱਗਦੀ ਹੈ, ਬੱਚੇ ਦੇ ਵਿੱਚ ਸਰੀਰਾਂ ਦੇ ਵਿੱਚ ਪਤਾ ਲੱਗਦਾ ਵੀ ਕਿੰਨਾ ਕੁ ਇਹਨਾਂ ਦੇ ਵਿੱਚ ਜਾਨ ਹੈ ਜਾਂ ਨਹੀਂ ਹੈ। ਔਰ ਮਾਂ ਬਾਪ ਨੂੰ ਵੀ ਇਹ ਹੁੰਦਾ ਵੀ ਜੋ ਇਹ ਗੇਮਾਂ ਚੱਲ ਰਹੀਆਂ, ਇਹਨਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਪਾਰਟੀਸਪੇਟ ਕਰਾਈਏ, ਗੇਮਾਂ ਦਾ ਭਾਗ ਦਵਾਈਏ। ਔਰ ਤਾਂ ਕਿ ਜੋ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਵਾਰਡ ਨੰਬਰ ਸਤਾਰਾਂ ਦੇ ਵਿੱਚ ਇੱਕ ਸਮਝ ਲਓ ਕਿ ਮੁਸਲਮਾਨਾਂ ਦੀ ਕੁੜੀ ਹੈ, ਉਹ ਗੇਮਾਂ ਦੇ ਜ਼ਰੀਏ ਹੀ ਅੱਜ ਰੇਲਵੇ ਦੇ ਵਿੱਚ ਉਹਦੀ ਭਰਤੀ ਹੋਈ ਹੈ ਔਰ ਉਸ ਦੀ ਲੱਗਦੇ ਹੀ ਪਚਵੰਜਾ ਹਜ਼ਾਰ ਰੁਪਏ ਤਨਖਾਹ ਹੋਈ ਹੈ। ਔਰ ਮੈਨੂੰ ਉਸ ਚੀਜ਼ ਦਾ ਮਾਣ ਹੈ ਕਿ ਗੇਮਾਂ ਸਿਰਫ ਇਸੀ ਕੰਮ ਖਾਤਰ ਨਹੀਂ ਹੈ, ਇਹ ਅੱਗੇ ਵਧਣ ਖਾਤਰ, ਆਪਣੇ ਮਾਂ-ਬਾਪ ਦਾ ਨਾਂ ਰੋਸ਼ਨ ਕਰਨ ਖਾਤਰ ਵੀ ਬਹੁਤ ਜ਼ਰੂਰੀ ਹੈ। ਔਰ ਗੇਮਾਂ ਦੇ ਵਿੱਚ ਲੱਗਣਾ, ਗੇਮਾਂ ਨੂੰ ਅਪਣਾਉਣਾ ਨਸ਼ਿਆਂ ਤੋਂ ਮੁਕਤੀ ਪਾਉਣਾ ਹੈ। ਔਰ ਆਪਣੇ ਮਾਂ-ਬਾਪ ਦੇ ਨਾਲ ਨਾਲ ਜੋ ਆਪਣੇ ਯਾਰ ਬੇਲੀ ਹੈ, ਦੋਸਤ ਹੈ, ਆਪਣੇ ਅੰਕਲ, ਚਾਚਾ, ਤਾਇਆ, ਉਹਨਾਂ ਦਾ ਨਾਮ ਵੀ ਰੋਸ਼ਨ ਕਰਨਾ ਹੈ।
ਜਿੱਥੇ ਸਮਾਜ ਦੇ ਵਿੱਚ ਤੁਸੀਂ ਨਸ਼ੇ ਦੀ ਗੱਲ ਕੀਤੀ ਹੈ, ਨਸ਼ੇ ਤੋਂ ਦੂਰ ਹੁੰਦੇ ਨੇ, ਇੱਕ ਵੱਡਾ ਨਸ਼ਾ ਸਾਡੇ ਘਰਾਂ ਦੇ ਵਿੱਚ ਵੜਿਆ ਹੋਇਆ ਜਿਹਨੂੰ ਆਪਾਂ ਮੋਬਾਈਲ ਕਹਿੰਦੇ ਨੇ, ਕੀ ਇਹ ਉਹਨਾਂ ਵਿੱਚ ਵੀ ਸਹਾਇਕ ਹੁੰਦੀਆਂ ਗੇਮਾਂ?
ਸਰ, ਮੈਂ ਪਹਿਲਾਂ ਵੀ ਗੱਲ ਕਰੀ ਹੈ ਕਿ ਜੋ ਆਊਟਡੋਰ ਗੇਮਾਂ ਹੈ, ਉਹ ਮੋਬਾਇਲ ਤੋਂ ਛੁਟਕਾਰਾ ਪਾਉਣ ਖਾਤਰ ਹੈ। ਇੱਦਾਂ ਦੇ ਉਪਰਾਲੇ ਮੋਬਾਇਲਾਂ ਨੂੰ ਦੂਰ ਰੱਖਣ ਦੇ ਖਾਤਰ ਹੈ, ਤਾਂ ਕਿ ਜੋ ਛੋਟਾ ਬੱਚੇ ਤੋਂ ਸਟਾਰਟ ਕਰਾਂਗੇ ਤਾਂ ਹੀ ਅੱਗੇ ਜਾ ਕੇ ਉਹਨੇ ਬੜਾ ਹੋਣਾ ਹੀ ਹੈ, ਕਿਉਂਕਿ ਉਹ ਸਾਡੇ ਪੰਜਾਬ ਦਾ, ਸਾਡੇ ਦੇਸ਼ ਦਾ ਭਵਿੱਖ ਹੈ। ਉਹ ਭਵਿੱਖ ਅਸੀਂ ਰੋਲਣ ਨਹੀਂ ਦੇਣਾ। ਅਸੀਂ ਇੱਕ ਬਹੁਤ ਜਲਦੀ ਬੜਾ ਉਪਰਾਲਾ ਕਰਨ ਜਾ ਰਹੇ ਹਾਂ ਹੋਰ, ਕਿਉਂਕਿ ਜੋ ਸਾਡਾ ਕਲੱਬ ਹੈ ਜਾਗਰਣ ਹੀ ਨਹੀਂ, ਇੱਦਾਂ ਦੀ ਗੇਮਾਂ ਜਾਂ ਕੋਈ ਵੀ ਆਊਟਡੋਰ ਪ੍ਰੋਗਰਾਮ ਹੈ, ਜਿੱਦਾਂ ਮੈਡੀਕਲ ਕੈਂਪ ਹੋ ਗਿਆ ਜਾਂ ਸਿੰਗਿੰਗ ਦਾ ਹੋ ਗਿਆ, ਉਹ ਵੀ ਅਸੀਂ ਕਰਨ ਜਾ ਰਹੇ ਹਾਂ, ਤਾਂ ਕਿ ਜੋ ਲੋਕ ਬੱਚੇ ਹੈ, ਛੋਟੇ ਜਾਂ ਵੱਡੇ ਹੈ, ਉਹਨਾਂ ਨੂੰ ਸ਼ਕਤੀ ਮਿਲ ਸਕੇ, ਉਹਨਾਂ ਦੀ ਆਤਮਾ ਨੂੰ ਸ਼ਕਤੀ ਮਿਲੇ ਵੀ ਸਾਡਾ ਕੋਈ ਨਾ ਕੋਈ ਤਾਂ ਹੈ ਜੋ ਲੋਕਾਂ ਦੀ ਆਵਾਜ਼ ਲੋਕਾਂ ਦੇ ਜ਼ਰੀਏ ਇੱਕ ਦੂਜੇ ਦੇ ਬੜੇ ਉਹਦੇ ਵਿੱਚ ਪਹੁੰਚਦੀ ਹੈ। ਹਰ ਉਸੀ ਦੇ ਨਾਲ ਇਹ ਗੇਮਾਂ ਵੀ ਉਪਰਾਲਾ ਹੈ।
ਇਸ ਇਸ ਕਲੱਬ ਨੇ ਜੀ ਇੱਕ ਅ, ਸ- ਸਲੋ- ਸਲੋਗਨ ਵੀ ਕੱਢਿਆ ਹੈ ਕਿ ਮੋਬਾਈਲ ਛੱਡੋ ਤੇ ਖੇਡਾਂ ਅਪਣਾਓ। ਤੇ ਜਿਵੇਂ ਲੋਕ ਅ, ਬਹੁਤੇ ਰੁੱਝਦੇ ਜਾ ਰਹੇ ਨੇ ਮੋਬਾਈਲਾਂ ਦੇ ਵਿੱਚ, ਪਿੱਛੇ ਜਿਹੇ ਇੱਕ ਕਤਲ ਵੀ ਹੋਇਆ ਹੈ ਲੁਧਿਆਣੇ ਦੇ ਵਿੱਚ, ਇੱਕ ਬੀਬੀ ਦਾ ਕਤਲ ਹੋ ਚੁੱਕਿਆ ਹੈ। ਉਹਦਾ ਜਿਹੜਾ ਅਸਲ ਰੀਜ਼ਨ ਮੰਨਿਆ ਗਿਆ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਕਹਿੰਦੇ ਵੀ ਇਹ ਕਤਲ ਦੀ ਜ਼ਿੰਮੇਵਾਰੀ ਲਈ ਹੈ। ਉਹ ਕਹਿੰਦੇ ਕਿ ਸਾਡੇ ਜਿਹੜੇ ਬੱਚੇ ਨੇ ਉਹ ਅਸ਼ਲੀਲਤਾ ਵੱਲ ਜਾ ਰਹੇ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਮੋ- ਅ, ਚਿੱਟੇ ਨਾਲੋਂ, ਨਸ਼ੇ ਨਾਲੋਂ, ਸ਼ਰਾਬ ਨਾਲੋਂ ਵੱਧ ਸਾਡੇ ਘਰਾਂ ਦੇ ਵਿੱਚ ਆ ਜਿਹੜਾ ਮੋਬਾਈਲ ਵੜਿਆ ਹੋਇਆ, ਇਹ ਵੱਡਾ ਕਾਰਨ ਹੀ ਸਾਡੀਆਂ ਧੀਆਂ ਭੈਣਾਂ ਨੂੰ ਨੰਗੀਆਂ ਦਿਖਾਉਂਦਾ ਏ ਤੇ ਸਾਡੇ ਸਮਾਜ ਨੂੰ ਵੱਡਾ ਨੁਕਸਾਨ ਜਿਹੜਾ ਮੋਬਾਈਲ ਦਾ ਹੋ ਰਿਹਾ ਏ?
ਸਰ, ਮੈਂ ਤੁਹਾਨੂੰ ਇੱਕ ਗੱਲ ਕਰਨਾ ਚਾਹੂੰਗਾ ਇੱਥੇ, ਕਿਉਂਕਿ ਮੋਬਾਇਲ ਕਿਆ ਚੀਜ਼ ਹੈ? ਮੋਬਾਇਲ ਨੂੰ ਜੇ ਆਪਾਂ ਕਮਾਂਡ ਦਿੰਦੇ ਹਾਂ, ਉਹ ਤਾਂ ਹੀ ਕੰਮ ਕਰਦਾ ਹੈ। ਜਦੋਂ ਇੱਦਾਂ ਦੀਆਂ ਐਪ ਜੋ ਅਸ਼ਲੀਲਤਾ ਫੈਲਾਉਂਦੀਆਂ, ਜੇ ਸਰਕਾਰਾਂ ਉਹਨੂੰ ਬੰਦ ਕਰਨਗੀਆਂ ਤਾਂ ਮੈਂ ਨਹੀਂ ਮੰਨਦਾ ਵੀ ਇੱਦਾਂ ਦੇ ਕੰਮ ਹੋਣਗੇ।
ਤੁਸੀਂ ਜਸਟੀਫਾਈ ਕਰ ਰਹੇ ਹੋ ਉਸ ਕਤਲ ਨੂੰ ਵੀ ਹੋਣਾ ਚਾਹੀਦਾ ਸੀਗਾ ਤੇ ਅਸ਼ਲੀਲਤਾ ਕਰਕੇ ਹੀ ਉਸ ਬੀਬੀ ਦਾ ਕਤਲ ਹੋਇਆ?
ਨਹੀਂ, ਦੇਖੋ, ਮੈਂ ਇਨਸਾਨੀਅਤ ਦੇ ਨਾਤੇ ਕਹੂੰਗਾ ਕਿ ਜੋ ਕਤਲ ਕਰਿਆ ਉਹ ਉਹਨਾਂ ਦੀ ਸਮਝ ਸੀਗੀ, ਮੈਂ ਉਸ ਨੂੰ ਸੈਟੀਸਫਾਈ ਨਹੀਂ ਕਰੂੰਗਾ। ਉਹ ਕਿਉਂ ਨਹੀਂ ਕਰੂੰਗਾ? ਦੇਖੋ, ਆਤਮਾ ਪਰਮਾਤਮਾ ਇਸ ਦਿਲ ਦੇ ਵਿੱਚ, ਇਸ ਆਤਮਾ ਇਸ ਸਰੀਰ ਦੇ ਵਿੱਚ ਵੱਸਦੀ ਹੈ। ਤੁਹਾਨੂੰ, ਮੈਨੂੰ ਜਾਂ ਇਹਨਾਂ ਨੂੰ ਕਿਸੇ ਨੂੰ ਹੱਕ ਨਹੀਂ ਹੈਗਾ ਉਸ ਨੂੰ ਵੀ ਉਸ ਦਾ ਮੈਂ ਕਤਲ ਕਰਾਂ।
ਜੀ ਬਿਲਕੁਲ।
ਆਪਣੇ ਦੇਸ਼ ਦੇ ਵਿੱਚ ਕਾਨੂੰਨ ਨਾਮ ਦੀ ਕੋਈ ਚੀਜ਼ ਹੈਗੀ ਹੈ।
ਤੁਹਾਨੂੰ ਲੱਗਦਾ ਨਹੀਂ ਕਿ ਵੀ ਅਸ਼ਲੀਲਤਾ ਤੇ ਵੀ ਕੋਈ ਕਾਨੂੰਨ ਹੋਣਾ ਚਾਹੀਦਾ?
ਨਹੀਂ, ਉਹ ਤਾਂ ਮੈਂ ਪਹਿਲਾਂ ਹੀ ਤੁਹਾਨੂੰ ਕਿਹਾ ਵੀ ਜੋ ਇੱਦਾਂ ਦੇ ਉਪਰਾਲੇ ਹੈ ਮੋਬਾਈਲਾਂ ਤੋਂ ਦੂਰ ਹੋਣ ਖਾਤਰ ਹੈ, ਔਰ ਇੱਦਾਂ ਦੇ ਕਾਨੂੰਨ ਬਣਨ ਦੇ ਬਣਾਉਣ ਦੇ ਖਾਤਰ ਅਸੀਂ, ਦੇਖੋ, ਮੈਂ ਸਵਰਨਕਾਰ ਸਮਾਜ ਦਾ ਪ੍ਰਧਾਨ ਹੈ ਪੰਜਾਬ ਦਾ, ਉਸ ਦੇ ਨਾਲ ਨਾਲ ਅਸੀਂ ਹਰ ਸਮੇਂ ਕੁਰਾਲੀ ਦਾ ਹੀ ਨਹੀਂ, ਪੰਜਾਬ ਦੇ ਵਿੱਚ ਵੀ ਆਪਣੀਆਂ ਖਬਰਾਂ ਮੇਰੀਆਂ ਜਾਂਦੀਆਂ ਹਮੇਸ਼ਾ ਹੀ ਕਿ ਜੋ ਹਲਕੇ ਔਰ ਗਲਤ ਕੰਮ ਕਰਨ ਦੇ
ਹਲਕੇ ਕਰੈਕਟਰ ਦੇ ਬੰਦੇ ਨੇ ਉਹਨਾਂ ਨੂੰ
ਉਹਨਾਂ ਨੂੰ ਅਸੀਂ ਨਕੇਲ ਪਾਉਂਦੇ ਹਾਂ। ਤੁਸੀਂ ਪਿੱਛੇ ਜੇ ਦੇਖਿਆ ਹੋਣਾ ਕਿ ਕੁਰਾਲੀ ਦੇ ਵਿੱਚ ਵੀ ਦੋ ਤਿੰਨ ਇਹੋ ਜਿਹੇ ਕੰਮ ਹੋਏ ਆ, ਉਹਨਾਂ ਦੇ ਬਾਰੇ ਵੀ ਅਸੀਂ ਲਿਖਿਆ। ਪਰ ਕਿਤੇ ਦੇਖੋ, ਕੁਰਾਲੀ ਦੀ ਜੋ ਰਾਜਨੀਤੀ ਹੈ ਗਲੀਆਂ ਨਾਲੀਆਂ ਦੇ ਵਿੱਚ ਅਟਕੀ ਪਈ ਹੈ ਪਿਛਲੇ ਪੈਂਤੀ ਸਾਲਾਂ ਤੋਂ, ਚਾਲੀ ਸਾਲਾਂ ਤੋਂ, ਪੰਜਾਹ ਸਾਲਾਂ ਤੋਂ। ਪਰ ਮੈਂ ਇਹ ਕਹੂੰਗਾ ਕਿ ਅੱਜ ਦੇ ਟਾਈਮ ਦੇ ਵਿੱਚ ਇੱਦਾਂ ਦੀ ਗੇਮਾਂ ਦੇ ਵਿੱਚ ਜਾਂ ਮੋਬਾਈਲਾਂ ਨੂੰ ਛੁਡਾਉਣ ਦੇ ਵਿੱਚ ਤੁਸੀਂ ਇੱਦਾਂ ਦਾ ਸਹਿਯੋਗ ਦਿਓ, ਔਰ ਖਾਸ ਕਰਕੇ ਇਸ ਦੇ ਵਿੱਚ ਮੀਡੀਆ ਦਾ ਜ਼ਿਆਦਾ ਹੱਥ ਹੁੰਦਾ ਹੈ, ਮੀਡੀਆ ਦਾ, ਔਰ ਤੁਸੀਂ ਸਾਡੇ ਪੱਤਰਕਾਰ ਭਰਾ ਹੈ, ਇਹਨਾਂ ਦਾ ਜ਼ਿਆਦਾ ਸਹਿਯੋਗ ਹੋਣਾ ਚਾਹੀਦਾ ਤਾਂ ਕਿ ਜੋ ਬੱਚਿਆਂ ਨੂੰ ਵੀ ਸੁਝਾ ਸਕਣ।
ਵੀ ਇੱਦਾਂ ਦੇ ਜੋ ਕੰਮ ਹੈ ਨਸ਼ਿਆਂ ਵਾਲੇ ਜਾਂ ਗੇਮਾਂ ਵਾਲੇ, ਉਹਨਾਂ ਤੋਂ ਦੂਰ ਉੱਠ ਕੇ ਇੱਦਾਂ ਦੀਆਂ ਆਊਟਡੋਰ ਗੇਮਾਂ ਹੈ ਜੋ ਉਹਨਾਂ ਦੇ ਵਿੱਚ ਪਾਰਟੀਸਪੇਟ ਕਰੀਏ। ਔਰ ਮੈਂ ਆਪਣੇ ਕੰਨੀ ਤੋਂ ਮੈਂ ਤਾਂ ਇਹੀ ਕਹੂੰਗਾ, ਅੱਜ ਵੀ ਜਿੱਦਾਂ ਮੈਨੂੰ ਰੋਕੀ ਜੀ ਨੇ ਕਿਹਾ ਵੀ ਭਾਈ ਸਾਹਿਬ ਵੀ ਤੁਸੀਂ ਕੁਛ ਨਾ ਕੁਛ ਇੱਥੇ ਜੋ ਤੁਹਾਡਾ ਸਰਦਾ, ਮੈਂ ਔਰ ਮੇਰੇ ਕਲੱਬ ਵੱਲੋਂ ਅਸੀਂ ਸੌ ਪੇਟੀਆਂ ਪਾਣੀ ਦੀ ਦਈਆਂ ਤਾਂ ਕਿ ਜੋ ਇੱਦਾਂ ਦਾ ਉਪਰਾਲੇ ਹਮੇਸ਼ਾ ਹੀ ਮੈਂ ਅਸੀਂ ਅੱਗੇ ਨੂੰ ਵੀ ਤਿਆਰ ਰਹਾਂਗੇ। ਕਿਤੇ ਵੀ ਸਾਨੂੰ ਦੱਸੋ ਵੀ ਆਹ ਚੀਜ਼ ਦੀ ਜ਼ਰੂਰਤ ਹੈ ਅਸੀਂ।
ਤੇ ਸਾਡੇ ਕਲੱਬ ਦਾ ਨਾਮ ਵੀ ਦੱਸ ਦਿਓ।
ਔਰ ਜੋ ਸਾਡੇ ਕਲੱਬ ਦਾ ਨਾਮ ਹੈ, ਇਹ ਮੇਰੇ ਛੋਟਾ ਵੀਰ ਹੈ, ਉਹ ਵੀ ਤੁਹਾਡੇ ਦੱਸਣਗੇ। ਦੱਸੋ ਵੀਰ ਜੀ।
ਤੇ ਸਾਡੇ ਜਿਹੜੇ ਕਲੱਬ ਦਾ ਨਾਮ ਹੈ ਸ੍ਰੀ ਸਨਾਤਨ ਧਰਮ ਜਾਗਰਣ ਮੰਡਲ ਹੈ, ਜਿਹਦੇ ਕਿ ਜਿਹੜੇ ਪ੍ਰਧਾਨ ਸਾਹਿਬ ਸਾਡੇ ਹੈਪੀ ਜੀ ਨੇ, ਜਿਹੜਾ ਕਾਰਿਆਕਾਲ ਨੂੰ ਸੰਭਾਲਦੇ ਨੇ, ਸਾਰਾ ਕਰਦੇ ਨੇ ਜੀ।
ਕੀ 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 ਉਪਰਾਲੇ ਆ ਕਲੱਬ ਵੱਲੋਂ ਜਿਹੜੇ ਕੀਤੇ ਜਾਂਦੇ ਨੇ?
ਇਹ ਹਜੇ ਤਾਂ ਅਸੀਂ ਇਹਦੇ ਵਿੱਚ ਸਿਰਫ ਜਾਗਰਣ ਦੀ ਮੁਹਿੰਮ ਸ਼ੁਰੂ ਕਰੀ ਤੀ, ਜਿੱਦਾਂ ਕਿ ਗੋਲਡੀ ਭਾਜੀ ਨਾਲ ਸਾਨੂੰ ਆਹ ਚੀਜ਼ਾਂ ਦੇਖਣ ਨੂੰ ਮਿਲਿਆ ਤਾਂ ਸਾਨੂੰ ਨਵੀਂ ਚੀਜ਼ਾਂ ਸਿੱਖਣ ਨੂੰ ਮਿਲੀਆਂ, ਤਾਂ ਇਸ ਕਰਕੇ ਹੁਣ ਅਸੀਂ ਸੋਚ ਰਹੇ ਕਿ ਅੱਗੇ ਵੱਧ ਤੋਂ ਵੱਧ ਅਸੀਂ ਜਾਗਰਣ ਨੂੰ ਵੀ ਕਰਦੇ ਹੋਏ ਨਾਲ ਦੀ ਨਾਲ ਹੋਰ ਆਊਟਡੋਰ ਗੇਮ ਨਾਵਾਂ ਵੀ ਜਾਈਏ, ਸਿੰਗਿੰਗ ਕੰਪੀਟੀਸ਼ਨ ਵਗੈਰਾ ਸਾਰੇ ਮਾ ਜਾਈਏ ਜੀ।
ਦੇਖੋ, ਧਾਰਮਿਕ ਤਾਂ ਲੋਕ ਮੰਦਰਾਂ 'ਚ ਵੀ ਜਾ ਰਹੇ ਨੇ, ਉਹਦੇ ਜਗ੍ਹਾ ਬਣੀ ਹੋਈ ਹੈ, ਇੱਕ ਧਾਰਮਿਕ ਪ੍ਰੋਗਰਾਮ ਕਰਨ ਦੀ ਇੱਕ ਜਗ੍ਹਾ ਬਣੀ ਹੋਈ ਹੈ ਤੇ ਦਿਨ ਰਾਤ ਲੋਕ ਜਾ ਰਹੇ ਨੇ ਤੇ ਜਾਣਾ ਵੀ ਚਾਹੀਦਾ।
ਹਾਂਜੀ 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 ਹਾਂਜੀ। ਹੂੰ।
ਤੁਹਾਨੂੰ ਕੀ ਲੱਗਦਾ ਜੇ ਬੰਦਾ ਸ- ਸਹੀ ਹੋਊਗਾ, ਜੇ ਬੰਦਾ ਮਤਲਬ ਫਿਜ਼ੀਕਲੀ ਸੈੱਟ ਹੋਊਗਾ, ਦਿਮਾਗ